ਮੇਰਾ ਨਾਮ ਹਰਸਿਮਰਨ ਉਬਰੋਏ ਤੇ ਅਸੀਂ ਅੱਜ ਸ਼ਰਮੰਦਰ ਸਾਹਿਬ ਆਏ ਆ ਆਪਣੀ ਫਿਲਮ ਦੀ ਪ੍ਰੋਮੋਸ਼ਨ ਸ਼ੁਰੂ ਕਰਨ ਆल्या ਤੇ ਉਹਦੇ ਲਈ ਬਾਬਾ ਜੀ ਕੋਲ ਮੱਥਾ ਟੇਕਣ ਆਇਆ ਕਿ ਇਹ ਸਾਡੀ ਜਿਹੜੀ ਫਿਲਮ ਹੈ ਜੋ ਸੀ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਬਣਾਈ ਹੈ ਲੋਕਾਂ ਨੂੰ ਪਸੰਦ ਆਵੇ ਤੇ ਤੁਸੀਂ ਦੇਖਿਓ ਕਿਦਾਂ ਸਰਕਾਰੀ ਸਕੂਲ ਕਿੰਨੀ ਪ੍ਰੋਬਲਮਸ ਚ ਨੇ ਐਂ ਬੰਦ ਹੁੰਦੇ ਜਾ ਰਹੇ ਨੇ ਤੇ ਮੈਂ ਉਮੀਦ ਕਰਦੀ ਆ ਕਿ ਲੋਕਾਂ ਨੂੰ ਫਿਲਮ ਪਸੰਦ ਆਉਗੀ ਜੋ 3 ਮਹੀਨੇ ਨੂੰ ਰਿਲੀਜ਼ ਹੋਣ ਜਾ ਰਹੀ ਹੈ ਥੀਏਟਰਸ ਤੇ ਜਾ ਕੇ ਜ਼ਰੂਰ ਦੇਖੀਏ ਇਹ ਮੇਰੀ ਪਹਿਲੀ ਫਿਲਮ ਨਹੀਂ ਹੈ ਉਸ ਤੋਂ ਪਹਿਲਾਂ ਵੀ ਤੁਸੀਂ ਫਿਲਮ ਵਿੱਚ ਕੰਮ ਨਹੀਂ ਮੇਰੀ ਤੀਜੀ ਫਿਲਮ ਹੈ ਲੁਕਣੂ ਕੀ ਮੈਂ ਕਿਸ ਤਰ੍ਹਾਂ ਦਾ ਕਿਰਦਾਰ ਨਿਭਾਈ ਫਿਲਮ ਦੇ ਵਿੱਚ ਮੈਂ ਸਿੱਖਿਆ ਬੋਰਡ ਅਫੀਸਰ ਦਾ ਕਿਰਦਾਰ ਨਿਭਾ ਰਹੀ ਹਾਂ ਸਰਕਾਰ ਦਾ ਕੀ ਰੋਲ ਹੈ ਪ੍ਰਾਇਮਰੀ ਸਕੂਲਾਂ ਨੂੰ ਬਚਾਉਣ ਲਈ ਜਿੱਦ ਸਾਡੇ ਅਧਿਆਪਕ ਨੇ ਉਹਨਾਂ ਦੀ ਕਿੱਦਾਂ ਮਦਦ ਕਰਦੀ ਹੈ ਤਾਂ ਕਿ ਜਿਹੜੇ ਪ੍ਰਾਇਮਰੀ ਸਕੂਲ ਬੰਦ ਹੋ ਰਹੇ ਨੇ ਉਹਨਾਂ ਨੂੰ ਬੰਦ ਨਾ ਕੀਤਾ ਜਾਵੇ ਬੱਚਿਆਂ ਦੀ ਮਦਦ ਕੀਤੀ ਜਾਵੇ ਉਹ ਮੇਰਾ ਰੋਲ ਹੈ ਹਾਂਜੀ ਕੋਈ ਵੀ ਕੰਮ ਆਪਾਂ ਸਟਾਰਟ ਕਰਦੇ ਹਾਂ ਤੇ ਪਰਮਾਤਮਾ ਦਾ ਨਾਮ ਲੈਣੇ ਆ ਜ਼ਰੂਰੀ ਵੀ ਹੈ ਤੇ ਸਾਡੀ ਇੱਕ ਫਿਲਮ ਪਿੰਡ ਵਾਲਾ ਸਕੂਲ ਸੀ ਕਿਥੇ ਸ਼ੂਟ ਬੜਾ ਖੂਬਸੂਰਤ ਵਿਸ਼ਾ ਹੈ ਸੋ ਬਸ ਅਤੈਂਤਰੀਕ ਨੂੰ ਰਿਲੀਜ਼ ਹੈ ਉਧਲੇ ਅਸੀਂ ਅਸ਼ੀਰਵਾਦ ਲੈਣ ਆਏ ਸੀਗੇ ਦਵਾਰ ਸਾਹਿਬ ਸੋ ਪ੍ਰਮਾਤਮਾ ਕਿਰਪਾ ਕਰੇ ਅ ਸਟੋਰੀ ਬੜੀ ਵਧੀਆ ਸਟੋਰੀ ਹੈ ਕਿਉਂਕਿ ਬਹੁਤ ਸਾਰੇ ਇਦਾਂ ਦੇ ਅਣਸ਼ੁਏ ਵਿਸ਼ੇ ਨੇ ਜਿਹੜੇ ਮੈਕਸਰੀ ਕਹਿੰਦਾ ਵੀ ਬਣਨੇ ਚਾਹੀਦੇ ਨੇ ਜਿਨ੍ਹਾਂ ਵੀ ਮੇਕਰ ਸੈ ਉਹਨਾਂ ਨੂੰ ਉਹਦੇ ਤੇ ਕੰਮ ਕਰਨਾ ਚਾਹੀਦਾ ਉਹਨਾਂ ਚੋ ਇਹ ਵੀ ਇੱਕ ਵਿਸ਼ਾ ਕਿ ਜਿਹੜੇ ਸਰਕਾਰੀ ਸਕੂਲ ਨੇ ਜਿਹੜੇ ਦਿਨ-ਦਿਨ ਬੰਦ ਹੁੰਦੇ ਜਾ ਰਹੇ ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਇੱਕ ਮਾਫੀਆ ਕੰਮ ਕਰ ਰਿਹਾ ਉਹ ਜਿਹਦਾ ਉਹਦਾ ਵਪਾਰੀਕਰਨ ਹੋ ਗਿਆ ਦੇ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਕੀ ਕਾਰਨ ਨੇ ਇਹ ਉਸ ਵਿਸ਼ੇ ਤੇ ਫਿਲਮ ਹੈ ਸੋ ਮੈਨੂੰ ਲੱਗਦਾ ਕਿ ਵੀ ਜਿਹੜੀ ਸਿੱਖਿਆ ਹੈ ਜਿਹੜੀ এডਿਕੇਸ਼ਨ ਹੈ ਉਹ ਸਾਡੀ ਅਗਲੀ ਪੀੜ੍ਹੀ ਵਾਸਤੇ ਜਾਂ ਪਿਛਲੀ ਵੀ ਪੀੜ੍ਹੀ ਹੈ ਜਿਹੜੇ ਜਿਹੜੇ ਲੋਕ ਵਧੀਆ এডਿਕੇਸ਼ਨ ਜਿਹਨਾਂ ਨੂੰ ਮਿਲੀ ਹੈ ਜਿਹਨਾਂ ਨੂੰ ਇੱਕ ਆਧਾਰ ਵਧੀਆ ਮਿਲਿਆ ਉਹ ਅੱਗੇ ਵਧੇ ਨੇ ਸੋ ਬਹੁਤ ਸਾਰੇ ਇਦਾਂ ਦੇ ਕਾਬਿਲ ਬੱਚੇ ਰਹਿ ਜਾਂਦੇ ਆ ਪਿੱਛੇ ਸਿਰਫ ਉਹਨਾਂ ਨੂੰ ਚੰਗੀ এডਿਕੇਸ਼ਨ ਨਹੀਂ ਮਿਲਦੀ ਚੰਗਾ ਆਧਾਰਾ ਨਹੀਂ ਮਿਲਦਾ ਸੋ ਇਹ ਇਸ ਫਿਲਮ ਦੀ ਸ਼ੂਟਿੰਗ ਅਸੀਂ ਚੰਡੀਗੜ੍ਹ ਦੇ ਕੋਲ ਪਿੰਡ ਪੈਂਦਾ ਹੈ ਉੱਥੇ ਅਸੀਂ ਕੀਤੀ ਹੈ ਸੋ ਨਨੋਵਾਲ ਨਹੀਂ ਹੈ ਨਨੋਵਾਲ ਦਾ ਖੇਰ ਪਿੰਡ ਪਿੰਡ ਦੇ ਵਿੱਚ ਹੈ ਕਿਹੜਾ ਬਡਵਾਲਾ ਪਿੰਡ ਹਾਂ ਬਡਵਾਲਾ ਪਿੰਡ ਅੱਥੀ ਖੇਰ ਵਿੱਚ ਦਰਸਾਵੇ ਕੀ ਅਰਦਾਸ ਬੇਨਤੀ ਕੀਤੀ ਹੈ ਅਰਦਾਸ ਬੇਨਤੀ ਬਸ ਜਿਦਾਂ ਸਾਰੇ ਕਰਦੇ ਹੈ ਕਿ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਡੇ ਇਸ ਪ੍ਰੋਜੈਕਟ ਨੂੰ ਚੜਚਾਂ ਲਾਵੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆ ਬਸ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਆ 3 ਤਰੀਕ ਨੂੰ ਤੁਸੀਂ ਫਿਲਮ ਦੇਖੋ ਫਿਲਮ ਦਾ ਆਨੰਦ ਮਾਣੋ ਕਿਉਂਕਿ ਇਹ ਸਾਡੀ ਫਿਲਮ ਨਹੀਂ ਹੈ ਇਹ ਤੁਹਾਡੀ ਫਿਲਮ ਹੈ ਤੁਹਾਡੇ ਬੱਚਿਆਂ ਦੇ ਭਵਿੱਖ ਲਈ ਉਜਵਲ ਭਵਿੱਖ ਲਈ ਅਸੀਂ ਇਹ ਕਨਸੈਪਟ ਚੁਣ ਕੇ ਫਿਲਮ ਬਣਾਈ ਹੈ ਸੋ ਤੁਸੀਂ ਦੇਖਣਾ ਉਹ ਤਿੰਨ ਤਰੀਕ ਨੂੰ ਕਹਾਣੀ ਆ ਪੁੱਛਣ ਲੱਗੇ ਵੀ ਕੀ ਕਹਾਣੀ ਹੈ ਫਿਲਮ ਲੋਕ ਕਿਉਂ ਦੇਖਣ ਜਾਣਗੇ ਇਹ ਇੱਕ ਸਿੱਖਿਆ ਨੂੰ ਲੈ ਕੇ ਫਿਲਮ ਹੈ ਕਿ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਉਹਨਾਂ ਦਾ ਕਾਰਨ ਕੀ ਹੈ ਉਹਨਾਂ ਬੱਚਿਆਂ ਤੋਂ ਦੇਖਾਤ ਲਈ ਚ ਇਹੋ ਜੀ ਇੱਕ ਅਸੀਂ ਫਿਲਮ ਲੈ ਕੇ ਆਏ ਜਦੋਂ ਵਾਰਸਾ ਮੱਥਾ ਟੇਕਣ ਆਏ ਸੀਗੇ ਸਾਡੇ ਨਾਲ ਸਾਡੀ ਤੀ ਰਾਣੀ ਹਰਸ਼ਿੰਦਰਨ ਅੰਬਰਾਏ ਤੇ ਪ੍ਰੀਤ ਹਰਪਾਲ ਜੀ ਨੇ ਤੇ ਡਾਇਰੈਕਟਰ ਨੇ ਨਿਰਦੇਸ਼ਕ ਨੇ ਸਾਰੇ ਪ੍ਰੋਡਿਊਸਰ ਨੇ ਸੋ ਇੱਥੋਂ ਅੱਜ ਅਸੀਂ ਅਸ਼ੀਰਵਾਦ ਲੈ ਕੇ ਫਿਰ ਦਾ ਪ੍ਰਚਾਰਕਾ ਸ਼ੁਰੂ ਕਰਨ ਲੱਗੇ ਆ ਇੱਕ ਅਲੱਗ ਬਿਛੇ ਦੀ ਫਿਲਮ ਹੈ 3 ਮਹੀਨਿਆਂ ਨੂੰ ਰਿਲੀਜ਼ ਹੋਣ ਜਾ ਰਹੀ ਹੈ ਉਮੀਦ ਕਰਦੇ ਆ ਕਿ ਲੋਕਾਂ ਕੇ ਨੂੰ ਚੰਗੇ ਬਿਛੇ ਨੂੰ ਚੰਗਾ ਹੰਗਾਰ ਦੇਣ ਬਹੁਤ ਬਹੁਤ ਮਿਹਰਬਾਨੀ